ਉੱਧਰ ਕਹਿੰਦੇ ਕਾਂਗਰਸ ਵਾਲਿਆਂ ਨੇ ਵੀ ਆਪਣਾ ਵੱਡਾ ਸਾਰਾ ਦਫ਼ਤਰ ਬਣਾ ਲਿਆ, ਢਾਈ ਸੌ ਕਰੋੜ ਰੁਪਈਆ ਲਾਇਆ, ਅਤੇ ਫਿਰ ਹੁਣ ਵੜਿੰਗ ਸਾਹਿਬ ਵੀ ਐਕਟਿਵ ਹੋ ਗਏ ਨੇ, ਇੱਧਰ ਵੀ ਕੋਈ ਮੁਹਿੰਮ ਚਲਾਉਣ ਨੂੰ ਫਿਰਦੇ ਆ। ਇਹ ਵੀ ਇੱਕ ਤਰ੍ਹਾਂ ਨਾਲ ਕਹੋ ਕਿ ਫਿਰ ਚੋਣਾਂ ਵਾਲੀ ਸ਼ੁਰੂਆਤ ਹੀ ਮੰਨੀਏ ਇਹਨੂੰ ਵੀ, ਕਿ ਕੋਈ ਹੋਰ ਸੰਕੇਤ ਹੈ ਇੱਧਰੋਂ?
ਨਹੀਂ ਨਹੀਂ ਸਰ, ਨਹੀਂ ਨਹੀਂ, ਜੇ ਭਾਜਪਾ ਇੰਨੇ ਮਹਿੰਗੇ ਮਹਿੰਗੇ ਦਫ਼ਤਰ ਬਣਾ ਸਕਦੀ, ਕਾਂਗਰਸ ਵਾਲਿਆਂ ਵੀ ਬਣਾ ਲਿਆ ਹੋਊਗਾ।
ਹੂੰ।
ਇਹ ਤੇ ਜੇ ਕਾਂਗਰਸ ਵਾਲਿਆਂ ਨੇ ਇੱਧਰ ਉੱਧਰ ਬਣਾਇਆ, ਈਡੀ ਇਹਨਾਂ ਦੇ ਕੋਲ ਹੈ, ਈਡੀ ਈਡੀ ਤਾਂ ਰਹਿੰਦੀ ਇਹਨਾਂ ਦੇ ਵਿਰੋਧੀਆਂ ਦੇ ਘਰ 'ਚ ਆ ਤਕਰੀਬਨ, ਠੀਕ ਹੈ ਜੀ।
ਬਿਲਕੁਲ, ਨਾਲ ਹੀ ਰੱਖਦੇ ਹੋ ਜੀ।
ਉਹਨਾਂ ਨੇ ਤੇ ਸੰਦੂਕ ਆਪਦੇ ਜਿਹੜੇ ਆ ਕਾਰਾਂ 'ਚ ਰੱਖੇ ਆ, ਉਹ ਤੇ ਛੇ ਛੇ ਮਹੀਨੇ ਈਡੀ ਵਾਲੇ ਘਰੇ ਨਹੀਂ ਵੜਦੇ, ਇਲੈਕਸ਼ਨ ਚੱਲਦੇ ਰਹਿੰਦੇ ਨੇ ਜੀ, ਠੀਕ ਹੈ।
ਹੂੰ।
ਤੇ ਉਲਟਾ ਈਡੀ ਵਾਲੇ ਇਹਨਾਂ ਦੇ ਫੜੇ ਜਾਂਦੇ ਨੇ, ਕੁੱਟੇ ਵੀ ਜਾਂਦੇ ਆ,
ਆਹੋ, ਭੱਜ ਵੀ ਜਾਂਦੇ ਆ।
ਹਾਂਜੀ, ਭੱਜ ਵੀ ਜਾਂਦੇ ਆ। ਜਾ ਕੇ ਇੱਕ ਐਕਟਰਸ ਦੇ ਘਰੇ ਉਹ ਮੋਬਾਈਲ ਵੀ ਲਗਾ ਦਿੰਦਾ ਜਾ ਕੇ, ਐਕਟਰਸ ਵੀ ਉਹਨਾਂ ਦੀਆਂ ਵੇਲਣਾ ਨੇ, ਹੁਣ ਕੀ ਕਰੀਏ ਦੱਸੋ?
ਜੀ ਜੀ ਬਿਲਕੁਲ। ਹੂੰ।
ਈਡੀ ਤੇ ਇੰਨੀ ਮਸ਼ਹੂਰ ਹੋਈ ਪਈ ਆ।
ਜੀ।
ਹਾਂਜੀ, ਇਹਨਾਂ ਦੀ ਪਹੁੰਚ ਕਿਹੜਾ ਘੱਟ ਆ?
ਬਿਲਕੁਲ, ਤਾਂ ਤੱਕ ਪਹੁੰਚ ਮੈਂ ਦਿੰਦੇ।
ਬਈ ਗੱਲ ਇਹ ਆ ਕਿ ਜੇ ਉਹਨਾਂ ਨੇ ਇਸ ਤਰ੍ਹਾਂ ਉਸ ਤਰ੍ਹਾਂ ਕੋਈ ਬਣਾਇਆ ਤਾਂ ਠੀਕ ਆ, ਪਰ ਜਿਹੜੀ ਗੱਲ ਤੁਸੀਂ ਵੜਿੰਗ ਸਾਹਿਬ ਦੀ ਕਰ ਰਹੇ ਹੋ ਸਰ, ਵੜਿੰਗ ਸਾਹਿਬ ਵਾਲੀ ਕੱਲ੍ਹ ਇਹਨਾਂ ਦੀ ਇੱਕ ਮੀਟਿੰਗ ਸੀਗੀ।
ਹੂੰ। ਜੀ।
ਉਸ ਮੀਟਿੰਗ 'ਚ ਪ੍ਰਗਟ ਸਿੰਘ ਹੋਰਾਂ ਨੇ ਕੁਝ, ਪ੍ਰਗਟ ਸਿੰਘ ਹੋਰਾਂ ਦੀ ਖਾਸੀਅਤ ਹੈ ਸਿਆਸਤ ਜਾਂ ਉਹਨਾਂ ਦਾ ਜਿਹੜਾ ਬਤੌਰ ਮੰਤਰੀ ਕਾਰਜਕਾਲ, ਉਹਦੇ ਤੇ ਸਵਾਲ ਹੋ ਸਕਦੇ ਆ।
ਹੂੰ।
ਪ੍ਰਗਟ ਸਿੰਘ ਦੇ ਕਾਰਜਕਾਲ ਦੇ ਦੌਰਾਨ ਹੀ ਹਾਕੀ ਪੰਜਾਬ ਬੈਨ ਹੋਈ ਸੀਗੀ, ਤੁਹਾਨੂੰ ਹੋਰ ਦੱਸ ਦਿਆਂ, ਖੁਦ ਉਹ ਇੰਟਰਨੈਸ਼ਨਲ ਪਲੇਅਰ ਨੇ ਸਰ।
ਜੀ। ਹੂੰ। ਪਲੇਅਰ, ਬਿਲਕੁਲ।
ਹੋ ਜਾਂਦਾ ਕਈ ਵਾਰ ਕਾਰਜਕਾਲ 'ਚ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਸਰ, ਅਸੀਂ ਤਾਂ ਯਾਦ ਰੱਖਦੇ ਹਾਂ ਨਾ ਇਹਨਾਂ ਚੀਜ਼ਾਂ ਨੂੰ, ਇਹੀ ਵਿਲੱਖਣਤਾ ਹੈ।
ਜੀ। ਹੂੰ। <laughs> ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਪਰ ਪ੍ਰਗਟ ਸਿੰਘ ਹੋਰਾਂ ਦੀ ਇੱਕ ਕੁਆਲਿਟੀ ਆ, ਉਹ ਗੱਲ ਮੂੰਹ ਤੇ ਕਹਿ ਦਿੰਦੇ। ਤੁਸੀਂ ਸਦਨ 'ਚ ਵੀ ਦੇਖ ਲਿਓ, ਇੱਕ ਉਹਨਾਂ ਦਾ ਲਹਿਜ਼ਾ, ਹਾਂਜੀ ਲਹਿਜ਼ਾ ਬਹੁਤ ਜ਼ਬਰਦਸਤ, ਬਿਲਕੁਲ ਦੂਜੇ ਲੀਡਰਾਂ ਨੂੰ ਸਿੱਖਣਾ ਚਾਹੀਦਾ।
ਹੂੰ। ਮੂੰਹ ਤੇ ਕਹਿੰਦੇ ਔਰ ਪਾਏਦਾਰ ਗੱਲ ਕਹਿੰਦੇ। ਜੀ।
ਉਹ ਗੱਲ ਵੀ ਬੜੀ ਤਰਕ ਸੰਗਤ ਕਰ ਜਾਂਦੇ ਨੇ ਤੇ ਬੜੀ ਨਿਮਰ ਭਾਵ ਦੇ ਨਾਲ ਕਹਿੰਦੇ ਨੇ।
ਹੂੰ ਹੂੰ ਹੂੰ। ਬਿਲਕੁਲ।
ਉਹਨਾਂ ਨੇ ਆਖਿਆ ਕਿ ਵਨ ਟੂ ਵਨ ਤੁਸੀਂ ਮੀਟਿੰਗਾਂ ਕਿਉਂ ਨਹੀਂ ਜੇ ਕਰਦੇ ਪ੍ਰਧਾਨ ਸਾਹਿਬ, ਮਤਲਬ ਕਿ ਜਿਹੜੇ ਅਹੁਦੇਦਾਰ ਉਹਨਾਂ ਨਾਲ ਵਨ ਟੂ ਵਨ ਮੀਟਿੰਗਾਂ ਹੋਣੀਆਂ ਚਾਹੀਦੀਆਂ।
ਜੀ। ਹੂੰ।
ਤਾਂ ਉਹਨਾਂ ਨੇ ਮਤਲਬ ਕਿ ਰਾਜਾ ਵੜਿੰਗ ਨੇ ਦੋ ਗੱਲਾਂ ਕਹੀਆਂ।
ਹੂੰ।
ਇੱਕ ਤੇ ਜਿਹੜੇ ਇਹਨਾਂ ਦੇ ਬਲਾਕ ਲੈਵਲ ਦੇ ਹੁੰਦੇ ਜਾਂ ਡਿਸਟ੍ਰਿਕਟ ਲੈਵਲ ਦੇ ਹੁੰਦੇ ਆ, ਉਹਨਾਂ ਨੂੰ ਕਿਹਾ ਕਿ ਯਾਰ ਤੁਸੀਂ ਸੀਐਮ ਮਿਸ਼ਨ ਨਾ ਚਲਾਓ, ਮਿਸ਼ਨ ਕਾਂਗਰਸ ਰੱਖੋ।
ਹੂੰ। ਜੀ।
ਕਿਉਂਕਿ ਇਹਨਾਂ ਦੇ ਅੰਦਰ ਤੁਹਾਨੂੰ ਪਤਾ ਹੈ ਨਾ ਸਤਾਈ ਵਾਸਤੇ ਕਹਿ ਲਓ ਕਿ ਪੰਜ ਸੱਤ ਬੰਦੇ ਤੇ ਮੁੱਖ ਮੰਤਰੀ ਬਣੇ ਫਿਰਦੇ ਆ।
ਬਣੇ ਫਿਰਦੇ, ਬਿਲਕੁਲ।
ਉਹ ਤੇ ਸਵੇਰੇ ਤੜਕੇ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖ ਕੇ ਕਹਿੰਦੇ ਆ ਕਿ ਆਉਣ ਵਾਲਾ ਟਾਈਮ ਤੇਰੇ ਭਾਈ ਦਾ।
ਹੂੰ। ਜੀ।
ਹੁਣ ਇਹ ਗੱਲ ਵੱਡੀ ਆ ਕਿ ਉਹਨਾਂ ਨੂੰ ਕਿਉਂ ਕਹਿਣਾ ਪਿਆ।
ਹੂੰ।
ਦੂਸਰੀ ਗੱਲ ਹੋਰ ਰਾਜਾ ਵੜਿੰਗ ਨੇ ਕਹੀ ਆ, ਰਾਜਾ ਵੜਿੰਗ ਨੇ ਕਹੀ ਆ ਕਿ ਬਈ ਦੇਖੋ ਗੱਲ ਇਹ ਆ ਕਿ ਸਾਨੂੰ ਆਪਣੇ ਅਹੁਦੇ ਦੇ ਤਿਆਗ ਵਾਸਤੇ ਤਿਆਰ ਰਹਿਣਾ ਚਾਹੀਦਾ। ਕਹਿੰਦੇ ਜੀ ਮੈਂ ਕਿਸੇ ਵੀ ਅਹੁਦੇ ਦਾ ਤਿਆਗ ਕਰਨ ਨੂੰ ਤਿਆਰ ਹਾਂ। ਤੇ ਹੁਣ ਆਪਾਂ ਦੋ ਦਿਨ ਪਹਿਲਾਂ ਜਿਹੜੀ ਗੱਲ ਕੀਤੀ ਸੀ ਉਹਦਾ ਸੰਕੇਤ ਆਇਆ।
ਹੂੰ। ਹੂੰ।
ਉਹਦਾ ਸੰਕੇਤ ਹੈ।
ਜੀ।
ਜਦੋਂ ਖੁਦ ਪ੍ਰਧਾਨ ਸਾਹਿਬ ਕਹਿ ਰਹੇ ਨੇ ਕਿ ਮੈਂ ਕਿਸੇ ਵੀ ਅਹੁਦੇ ਦੇ ਤਿਆਗ ਵਾਸਤੇ ਤਿਆਰ ਹਾਂ ਆਪਣੀ ਪਾਰਟੀ ਲਈ, ਤਾਂ ਇਹਦਾ ਮਤਲਬ ਹੈ ਕਿ ਸਪਸ਼ਟ ਸੰਕੇਤ ਦੇ ਦਿੱਤਾ, ਜਿਹੜੀ ਆਪਾਂ ਦੋ ਦਿਨ ਪਹਿਲਾਂ ਗੱਲ ਕੀਤੀ ਸੀ ਕਿ ਮੈਨੂੰ ਕਿਸੇ ਸੋਰਸ ਨੇ ਦੱਸਿਆ ਜੀ ਕਿ ਰਾਜਾ ਵੜਿੰਗ ਬਦਲੇ ਜਾ ਸਕਦੇ ਇਨ ਫਿਊਚਰ, ਕਿਉਂਕਿ ਕਾਂਗਰਸ ਦੇ ਵਿੱਚ ਇੱਕ ਬਦਲਾਅ ਦਾ ਜਿਹੜਾ ਨਾ ਦੌਰ ਆਏਗਾ।
ਤਿਆਰ। ਹੂੰ। ਬਿਲਕੁਲ ਬਿਲਕੁਲ, ਚੇਤੇ ਆ ਰਹੀ ਮੈਨੂੰ। ਹੂੰ। ਜੀ।
ਹੁਣ ਕੀ ਹੈ ਕਿ ਪ੍ਰਿਯੰਕਾ ਜਿਹੜੀ ਹੈ ਨਾ ਮਜ਼ਬੂਤ ਹੋ ਰਹੀ ਆ।
ਹੂੰ।
ਤੁਸੀਂ ਦੇਖਿਆ ਹੋਊਗਾ ਪਿਛਲੇ ਕੁਝ ਸਮੇਂ ਤੋਂ ਪ੍ਰਿਯੰਕਾ ਕਾਂਗਰਸ ਦਾ ਫੇਸ ਬਣ ਰਹੀ ਹੈ, ਰਾਹੁਲ ਗਾਂਧੀ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਰਾਹੁਲ ਗਾਂਧੀ ਦੀ ਰਾਜਨੀਤੀ ਜਿਹੜੀ ਹੈ ਉਹਦਾ ਕੋਈ ਕੱਦ ਨਹੀਂ ਰਿਹਾ, ਉਹਦੀ ਕੋਈ ਪੁੱਛ-ਗਿੱਛ ਨਹੀਂ ਰਹੀ।
ਜੀ, ਜਾਂ ਕੋਈ ਸਬਸਟੀਟਿਊਟ ਆ ਗਿਆ ਨਾ, ਇੱਦਾਂ ਨਹੀਂ ਜੀ।
ਨਹੀਂ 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 ਸਭ ਮਤਲਬ ਇਹ ਹੁੰਦਾ ਕਿ ਪ੍ਰਿਯੰਕਾ ਇੱਕ ਫੇਸ ਬਣ ਰਹੀ ਹੈ ਜਾਂ ਬਣਾਈ ਜਾ ਰਹੀ ਹੈ।
ਹੂੰ।
ਤੇ ਪ੍ਰਿਯੰਕਾ ਵੈਸੇ ਵੀ ਤੁਸੀਂ ਦੇਖੋ ਨਵਜੋਤ ਸਿੰਘ ਸਿੱਧੂ ਹੋਰੀ ਜ਼ਿਆਦਾ ਪ੍ਰਿਯੰਕਾ ਨੂੰ ਮਿਲਦੇ ਨੇ।
ਹੂੰ।
ਪ੍ਰਿਯੰਕਾ ਨੇ ਪੰਜਾਬ ਦੇ ਬਹੁਤ ਸਾਰੇ ਨੇਤਾਵਾਂ ਦੇ ਮੋਢੇ ਤੇ ਹੱਥ ਰੱਖਿਆ ਹੈ, ਉਤਰੇ ਆਉਂਦੇ ਨੇ।
ਹੂੰ। ਜੀ ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਜੋ ਚੀਜ਼ ਆਪਾਂ ਪਿਛਲੇ ਦਿਨ ਹੀ ਡਿਸਕਸ ਕੀਤੀ ਸੀ ਕਿ ਹੋ ਸਕਦਾ ਜੀ ਕਿ ਰਾਜਾ ਵੜਿੰਗ ਬਦਲੇ ਜਾਣ, ਸਾਡੇ ਕੋਲ ਜੋ ਸੂਚਨਾ ਗਲਤ ਹੋ ਸਕਦੀ, ਸਹੀ ਹੋ ਸਕਦੀ ਹੈ ਕਿ ਘੁੱਗੀ ਮਰਵਾ ਲਈ ਗਈ ਹੈ, ਸਮਾਂ ਆਉਣ ਤੇ ਉਹ ਸਾਰੀਆਂ ਚੀਜ਼ਾਂ ਖੁੱਲ੍ਹ ਜਾਣਗੀਆਂ।
ਹੂੰ। ਜੀ ਜੀ। ਖੁੱਲ੍ਹ ਜਾਣਗੇ।
ਤਾਂ ਸੰਕੇਤ ਵੈਸੇ ਮਿਲ ਰਹੇ ਨੇ, ਪਰ ਦੂਸਰੇ ਪਾਸੇ ਉਧਰ ਜੇ ਤੁਸੀਂ ਦੇਖੋਗੇ ਕਾਂਗਰਸ ਨੇ ਜ਼ਿਮਨੀ ਚੋਣ ਲੜਨੀ ਹੈ ਹੁਣ ਲੁਧਿਆਣੇ ਵਾਲੀ, ਉੱਥੇ ਵੀ ਤੇ ਆਸ਼ੂ ਵਰਸਜ ਜੋ ਵੜਿੰਗ ਬਣਿਆ ਹੋਇਆ ਸੀ, ਉਸ ਚੀਜ਼ ਨੂੰ ਵੀ ਸੌਰਟ ਕਰਨਾ ਪਏਗਾ ਕਾਂਗਰਸ ਨੂੰ।
ਹੂੰ। ਹੂੰ। ਵੜਿੰਗ ਬਣਿਆ ਹੋਇਆ, ਬਿਲਕੁਲ। ਜੀ ਜੀ ਜੀ, ਜੇ ਪੱਖ ਬਚਾ ਕੇ ਰੱਖਣੇ, ਦੋਨੇ ਪੱਖ ਬਚਾ ਕੇ ਰੱਖਣੇ ਤੇ ਬਿਲਕੁਲ।
ਠੀਕ ਹੈ ਨਾ ਜੀ, ਸਾਰਾ ਕੁਝ ਹੀ ਕਰਨਾ ਪਊਗਾ। ਤੋ ਇਸ ਕਰਕੇ ਜੋ ਰਾਜਾ ਵੜਿੰਗ ਨੇ ਸੰਕੇਤ ਦਿੱਤੇ ਆ, ਤਾਂ ਉਹਨਾਂ ਸੰਕੇਤਾਂ ਦੇ ਵਿੱਚ ਕਿਤੇ ਨਾ ਕਿਤੇ ਨਸੀਹਤ ਵੀ ਇਹੋ ਛੁਪੀ ਹੋਈ ਆ, ਲੁਕੀ ਹੋਈ ਆ ਕਿ ਭਾਈ ਸਾਹਿਬ ਤੁਸੀਂ ਪਾਰਟੀ ਲਈ ਬੈਟਿੰਗ ਕਰੋ, ਨਾ ਕਿ ਆਪਣੇ ਲਈ।
ਹੂੰ। ਹੂੰ। ਆਹੋ, ਸਿੰਗਲ ਸਿੰਗਲ ਪਲੇਅਰ ਨਾ ਬਣੋ, ਹੈ ਨਾ।
ਹੁੰਦਾ ਨਾ ਕਿ ਟੀਮ ਲਈ ਬੈਟਿੰਗ, ਇੱਕ ਹੁੰਦੀ ਹੈ ਟੀਮ ਲਈ ਬੈਟਿੰਗ, ਇੱਕ ਹੁੰਦੇ ਇੱਕ ਵਾਰੀ ਨੈਣ ਮੂੰਗੀਆ ਤੇ ਪ੍ਰਭਾਕਰ ਲੱਗ ਪਏ ਤੇ ਲੋਕਾਂ ਨੇ ਟੀਵੀ ਜਿਹੜੇ ਸੀਗੇ ਬੰਦ ਕਰ ਦਿੱਤੇ, ਬੇੜਾ ਹੀ ਗਰਕ ਹੋ ਗਿਆ <laughs> ਜਿੱਤਿਆ ਜਿੱਤਿਆ ਮੈਚ।
ਹੂੰ। ਜੀ। <laughs>
ਕਈ ਵਾਰ ਆਪਦੀ ਸੈਂਚੁਰੀ ਨੂੰ ਕੋਈ ਬੈਟਸਮੈਨ ਪੈ ਜਾਂਦਾ ਹੈ ਨੱਬੇ ਤੋਂ ਬਾਅਦ ਵੀ।
ਜੀ।
ਐਸਾ ਉਹਨਾਂ ਨੇ ਨਸੀਹਤ ਦੇ ਕੇ ਆਖਿਆ। ਤੇ ਦੂਸਰਾ ਇਹ ਹੈ ਕਿ ਭਾਈ ਤਿਆਗ ਦੀ ਭਾਵਨਾ ਜਿਹੜੀ ਹੈ ਨਾ ਉਹ ਤੁਹਾਨੂੰ ਰੱਖ ਕੇ ਚੱਲਣੀ ਪਊਗੀ ਨਾਲ।
ਹੂੰ। ਜੀ ਜੀ ਜੀ, ਤੇ ਵੇਖੋ ਹੁਣ ਤਿਆਗ ਕਰਵਾਉਂਦੇ ਕਿੰਨਾ ਗਏ, ਆਪਾਂ ਨੂੰ ਪਤਾ ਲੱਗ ਜਾਣਾ, ਆਉਣ ਵਾਲੇ ਟਾਈਮ 'ਚ ਖੁੱਲ੍ਹ ਜਾਣਾ। ਰਾਜੀਵ ਜੀ ਕਹਿ ਰਹੇ ਨੇ ਕਿ ਪ੍ਰਗਟ ਸਿੰਘ ਜੀ ਨੂੰ ਬਣਾ ਰਹੇ ਕਹਿੰਦੇ double P double C P P C C ਦਾ ਪ੍ਰਧਾਨ ਕਹਿੰਦੇ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ।
ਜੀ, ਦੇਖੋ ਫਿਰ ਇਹ <laughs> ਜੀ ਜੀ।
ਇਹ ਵੇਖੋ ਬਈ ਹੁਣ ਕਿਹਦੀ ਲੱਗਦੀ ਲਾਟਰੀ ਹੈ। ਇਹ ਇਹਨਾਂ ਦੀ ਕਹਿ ਲਓ ਆਬਜ਼ਰਵੇਸ਼ਨ ਜਿਹੜੀ ਸੋਹਣੀ ਆ, ਕਿਉਂਕਿ ਪ੍ਰਗਟ ਸਿੰਘ ਇੱਕ ਇਸ ਤਰ੍ਹਾਂ ਦੇ ਫੇਸ ਆ ਜਿਹੜੇ ਸਾਰੇ ਧੜਿਆਂ ਨੂੰ ਕਬੂਲ ਹੋ ਸਕਦੇ ਆ।
ਜੀ। ਹੂੰ।
ਉਹ ਉਹਨਾਂ ਦੀ ਨਵਜੋਤ ਸਿੰਘ ਸਿੱਧੂ ਨਾਲ ਵੀ ਆ, ਉਹਨਾਂ ਦੀ ਬਾਜਵੇ ਹੋਰਾਂ ਨਾਲ ਵੀ ਆ, ਮੱਝ ਜਿਹਨੂੰ ਮਾਝਾ ਐਕਸਪ੍ਰੈਸ ਕਹਿੰਦੇ ਆ, ਉਹਦੇ ਵਿੱਚ ਕਈ ਡੱਬੇ ਲੱਗ ਜਾਂਦੇ ਆ ਕੇ, ਤੇ ਇਧਰੋਂ ਮਾਲਵੇ ਵਾਲਿਆਂ ਨਾਲ ਵੀ ਅੱਛੀ ਹੈ।
ਜੀ। <laughs> ਬਿਲਕੁਲ। ਹੂੰ।
ਤਾਂ ਮਤਲਬ ਕਿ ਪ੍ਰਗਟ ਸਿੰਘ ਇਸ ਤਰ੍ਹਾਂ ਦੇ ਇੱਕ ਚਿਹਰੇ ਹੋ ਸਕਦੇ ਆ ਕਿ ਜਿਹੜੇ ਧੜਿਆਂ ਨੂੰ ਵੀ ਪ੍ਰਵਾਨਿਤ ਹੋਣਗੇ ਤੇ ਗਾਂਹ ਜੋ ਕਾਡਰ ਹੈ ਉਸ ਨੂੰ ਵੀ ਪ੍ਰਵਾਨਿਤ ਹੋਣਗੇ ਤੇ ਇਸ ਤੋਂ ਇਲਾਵਾ ਪੰਜਾਬੀਆਂ ਨੂੰ ਵੀ ਪ੍ਰਵਾਨਿਤ ਹੋ ਸਕਦੇ ਆ।
ਹੋ ਸਕਦੇ ਆ, ਬਿਲਕੁਲ। ਹੂੰ। ਸੱਚਮੁੱਚ ਆਪਾਂ ਵੇਖ ਰਹੇ ਸੀ ਇਹ ਗੱਲ ਕਿ ਜਿਵੇਂ ਭਾਜਪਾ ਦੇ ਵਿੱਚ ਚੱਲਿਆ ਬਦਲਾ ਬਦਲੀ ਵਾਲਾ ਕੰਮ, ਇੱਧਰੋਂ ਅਕਾਲੀ ਦਲ ਵਾਲਾ ਵੀ ਉਦੋਂ ਹੋਇਆ ਅਤੇ ਕਾਂਗਰਸ ਵਾਲੇ ਪਾਸੇ ਵੀ ਉੱਧਰੋਂ ਵੀ ਆਉਣ ਲੱਗ ਗਈਆਂ ਗੱਲਾਂ ਜਿਹੀਆਂ ਕਿ ਯਾਰ ਕੁਛ ਨਾ ਕੁਛ ਬਦਲ ਸਕਦਾ ਹੈ।
ਹਾਂ, ਪ੍ਰਧਾਨਾਂ ਬਾਰੇ ਤਾਂ ਮੈਂ ਅੱਗੇ ਕਿਹਾ, ਸੁਨੀਲ ਜਾਖੜ ਉਹਦੀ ਕਿਸ਼ਤੀ ਵਿੱਚ ਮਝਧਾਰ ਦੇ, ਗੜੀ ਸਾਹਿਬ ਬਦਲੇ ਗਏ, ਕਰੀਮਪੁਰੀ ਆ ਗਏ, ਸੁਖਬੀਰ ਸਿੰਘ ਬਾਦਲ ਸਾਬਕਾ ਹੋ ਗਏ, ਵੜਿੰਗ ਸਾਹਿਬ ਦੇ ਅਸਤੀਫੇ ਦੇ ਚਰਚੇ ਚੱਲ ਗਏ ਤੇ ਇਧਰੋਂ ਆਮ ਆਦਮੀ ਪਾਰਟੀ ਵਾਲਿਆਂ ਨੇ ਬਦਲ ਦਿੱਤਾ।
ਜੀ। ਹੂੰ। ਹੂੰ।
ਤਾਂ ਮਤਲਬ ਕਿ ਪ੍ਰਧਾਨਾਂ ਦਾ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਮਾਂ ਹੀ ਉਹੋ ਜਿਹਾ ਚੱਲਣ ਡਿਆ ਕਿ ਅਦਲਾ ਬਦਲੀ ਖਾਸੀ ਚੱਲਣ ਡਈ ਹੈ ਜੀ।
ਸਮਝ ਗਏ, ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ। ਜੱਟ ਫਾਇਰ ਜੀ ਕਰੇ ਕਿ ਸੁਰੇਸ਼ ਕਲਮਾਡੀ ਨੂੰ ਵੀ ਪ੍ਰਗਟ ਸਿੰਘ ਨੇ ਕਹਿੰਦੇ ਜੇਲ੍ਹ ਦਾ ਸਫ਼ਰ ਕਰਵਾਇਆ ਸੀ। ਔਰ ਨਿਰਮਲ ਜੀ, ਆਪਾਂ ਅਮਰੀਕਾ ਵਾਲੀ ਅੱਗ ਤੇ ਕਾਫੀ ਦਿਨ ਪਹਿਲਾਂ ਜਦੋਂ ਇਹ ਅੱਗ ਲੱਗੀ ਸੀ ਉਦੋਂ ਵੀ ਆਪਾਂ ਇਸ ਤੇ ਗੱਲਬਾਤ ਕਰ ਲਈ ਸੀਗੀ, ਅਤੇ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਤੁਸੀਂ ਅੱਗੋਂ ਪਿੱਛੋਂ ਵੀ ਝਾਤ ਮਾਰ ਲਿਆ ਕਰੋ, ਸੁਣ ਲਿਆ ਕਰੋ ਉਹਨੂੰ, ਗੱਲਾਂ ਬਾਤਾਂ ਕਾਫੀ ਉਹਦੇ 'ਚ ਹੋਈਆਂ ਨੇ ਇਹਦੇ ਬਾਰੇ ਵੀ। ਆ ਮਿੰਟੂ ਜੀ, ਆਮ ਆਦਮੀ ਪਾਰਟੀ ਦੀ ਗੱਲ ਹੋਈ ਆ, ਵੜਿੰਗ ਸਾਹਿਬ ਦੀ ਹੋ ਗਈ ਆ, ਅਤੇ ਬੀ ਜੇ ਪੀ ਵਾਲੇ ਪਾਸੇ ਵੀ ਆਪਾਂ ਚਲੇ ਗਏ, ਹੁਣ ਆਮ ਆਦਮੀ ਪਾਰਟੀ ਵਾਲੇ ਪਾਸੇ ਥੋੜ੍ਹੇ ਦੁਬਾਰੇ ਆਈਏ। ਕਹਿੰਦੇ ਆਪਣੇ ਸਤੌਜ ਵਾਲੇ ਮਾਨ ਸਾਹਿਬ ਨੇ ਉਦਘਾਟਨ ਕੀਤਾ ਇੱਕ, ਕੀ ਕਹੀਏ ਹੁਣ ਉਹਨੂੰ, ਮਹਿਲ ਕਹੀਏ, ਹੋਟਲ ਕਹੀਏ, ਅਤੇ ਰਾਤ ਦਾ ਕਹਿੰਦੇ ਜੇ ਰਾਤ ਰੁਕਣਾ, ਦਿਨ ਰੁਕਣਾ, ਤਾਂ ਫਿਰ ਉੱਥੇ ਤਾਂ ਕਿਰਾਇਆ ਹੀ ਬੜਾ, ਸਲਿੱਪ ਹੀ ਬੜੀ ਵੱਡੀ ਕੱਟੀ ਜਾਣੀ। ਉਹ ਫਿਰ ਆਮ ਲੋਕਾਂ ਵਾਸਤੇ ਹੈ ਕਿਵੇਂ ਹੈ, ਜਾਂ ਫਿਰ ਉਹ ਫਿਲਮ ਸਿਟੀ ਵਾਲੀਆਂ ਜਿਹੜੀਆਂ ਗੱਲਾਂ ਜਿਹੀਆਂ ਆ ਰਹੀਆਂ ਸੀ, ਸੱਚੀ ਮੁੱਚੀ ਫਿਲਮ ਸਿਟੀ ਹੈ? ਥੋੜ੍ਹੀ ਜਾਣਕਾਰੀ ਦਿਓ ਉਹਦੇ ਬਾਰੇ ਵੀ।
ਨਹੀਂ ਦੇਖੋ, ਇਹ ਤੇ ਪਟਿਆਲੇ ਵਾਲਿਆਂ ਨੂੰ ਜ਼ਿਆਦਾ ਜਾਣਕਾਰੀ ਆ, ਤੇ ਜੇ ਕਿਸੇ ਨੇ ਜ਼ਿਆਦਾ ਹੀ ਜਾਣਕਾਰੀ ਲੈਣੀ ਹੈ ਨਾ, ਰਾਜ ਹੈ ਨਾ
ਹੂੰ। ਜੀ। <laughs>
ਨਾ ਕਰ ਮਾਣ ਰਾਜਿਆਂ ਦਾ, ਬਦਲਦੇ ਨਿੱਤ ਰਾਣੀ ਆ, ਠੀਕ ਹੈ ਨਾ।
ਹਾਂ, ਬਿਲਕੁਲ।
ਤਾਂ ਕਈ ਵਾਰ ਕਮਲੇ ਨਹੀਂ ਲੱਭਦੇ, ਦੁਨੀਆ ਬਹੁਤ ਸਿਆਣੀ ਆ।
ਹੂੰ, ਬਹੁਤ ਸਿਆਣੀ ਹੈ ਸਰ।
ਤਾਂ ਗੱਲ ਇਹ ਆ ਕਿ ਜੇ ਜ਼ਿਆਦਾ ਕਿਤਾਬ ਦੱਸ ਦੇਣਾ ਦੀਵਾਨ ਜਰਮਨੀ ਦਾਸ ਦੀ, ਉਹ ਪੜ੍ਹ ਲਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ।
ਜੀ। ਬਿਲਕੁਲ, ਵੀ ਇਹ ਕਿ ਕਿਹੜਾ ਮਹਿਲ ਹੈ, ਕਿੱਥੋਂ ਆਇਆ ਇਹ?
ਹਾਂਜੀ ਹਾਂਜੀ, ਇੱਕ ਮੇਰਾ ਮਿੱਤਰ ਪੁਲਸੀਆ ਲੈ ਗਿਆ, ਉਹ ਲੈ ਗਿਆ ਤੇ।
ਜੀ।